ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਆਪਾਂ ਰਾਤ ਆਪਾਂ ਚਲੇ ਗਏ ਸੀ, ਪਿਛਲੇ ਵਲੌਗ ਤੁਸੀਂ ਦੇਖ ਹੀ ਲਿਆ ਹੋਊਗਾ। ਅੱਜ ਆਪਾਂ ਤੜਕੇ ਆ ਗਏ ਸਾਜਰੇ ਸਾਜਰੇ ਤੇ ਮਾੜਾ ਮੋਟਾ ਕੰਮ ਰਹਿੰਦਾ ਜੇ ਮਸ਼ੀਨ ਦਾ, ਉਹ ਕਰ ਲਈ। ਮੈਂ ਰੀਲ ਮੂਹਰ ਨੂੰ ਕਰੀ ਅਸੀਂ। ਅੱਜ ਕਰਤੀ ਰੀਲ ਮੂਹਰ ਨੂੰ।
ਹਾਂਜੀ।
ਹਾਂਜੀ। ਥੋੜਾ ਜਿਹਾ ਦਾਣਾ ਚੱਕ ਚੱਕ ਬਾਹਰ ਮਾਰਦੀ ਸੀ, ਉਹਦੇ ਕਰਕੇ ਰੀਲ ਮੂਹਰ ਨੂੰ ਕਰੀ ਸੈਟਿੰਗ। ਤੇ ਇੱਕ ਅੱਧਾ ਕੰਮ ਕਿਵੇਂ ਹੋਰ ਹੁੰਦਾ ਉਹ ਕਰਦੇ ਆ, ਬਾਕੀ ਓਕੇ ਮਸ਼ੀਨ। ਤੇ ਇੱਕ ਗੱਲ ਹੋਰ ਵੀਰੇ, ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਅੱਜ ਹੈਗੀ ਆ ਵਿਸਾਖੀ, ਅੱਜ ਸਾਰਿਆਂ ਨੂੰ ਵਧਾਈਆਂ ਲੱਖ ਲੱਖ। ਤੇ ਮਸ਼ੀਨ ਆਪਾਂ ਇੱਥੇ ਹੀ ਲਾਤੀ ਸੀ ਤੇ ਰਾਤ ਦੇਖੀ ਲਿਆ ਸੀ ਬਲੌਗ ਪੁਰਾਣਾ। ਤੇ ਮਾੜਾ ਮੋਟਾ ਕੰਮ ਕਰਦੇ ਆ, ਜਿਵੇਂ ਇੱਕ ਅੱਧਾ ਹੋਰ ਕੰਮ ਹੁੰਦਾ ਵਾ। ਅੱਜ fourmen ਇੱਕ ਹੋਰ ਫੜ ਕੇ ਲਿਆਂਦਾ ਅੱਜ। ਤੇ ਹਾਂਜੀ ਮਿੱਤਰੋ, ਰੀਲ ਆਪਾਂ ਕਰਤੀ ਮੂਹਰੇ, ਇਕਲੀ ਇੱਥੇ ਸੀ ਤੇ ਇਕਲੀ ਮੂਹਰੇ ਕਰਤੀ ਆਪਾਂ ਰੀਲ। ਤੇ ਕੈਮਰਾ ਸਾਫ਼ ਕਰ ਲਈਏ। ਰੋਟੀ ਰੂਟੀ ਖਾ ਆਏ ਨਾ?
ਹਾਂਜੀ।
ਰੋਟੀ ਰੂਟੀ ਖਾ ਕੇ ਪੂਰੇ ਓਕੇ ਰਿਪੋਰਟ ਹੋ ਗਈ। ਹੁਣ ਆਪਾਂ ਤੇ ਦੱਸਦੇ ਆ ਬਾਈ ਕਿੱਥੇ ਵੱਢਣ ਚੱਲਦੇ ਆ ਫਿਰ ਆਪਾਂ ਦੂਆ ਚੋਂ। ਤੇਲ ਆਪਣਾ ਹੈ ਕੰਮ ਫੁੱਲ ਹੀ ਆ ਤੇਲ ਦਾ। ਤੇਲ ਇੱਥੇ ਆ। ਲਓ ਕੋਈ ਨਾ, 2-3 ਦਿਨ, 2-3 ਦਿਨ ਦਾ ਕਿੱਥੇ। ਤੇ ਦਿਹਾੜੀ ਠੋਕ ਕੇ ਲੱਗ ਗਿਆ ਇੱਕ ਦੋ, ਬਸ ਤੇਲ ਖਤਮ। ਬਾਕੀ ਕਰਤੀ, ਰਾਤ ਇੱਥੇ ਹੀ ਖੜੀ ਸੀ। ਚਲਾ ਤੀ ਮਸ਼ੀਨ ਆ ਕੇ ਬਾਈਆਂ ਦੇ ਖੇਤ ਇੱਥੇ ਅੱਜ। ਤੇ ਘਰੋਂ ਪਿੰਡੋਂ ਕੱਢ ਲਈ, ਪਿੰਡੋਂ ਉਰਲੇ ਪਾਸੇ ਲਿਆਏ, ਅੱਜ ਇੱਧਰਲੇ ਪਾਸੇ, ਪਹਿਲਾਂ ਘਰਾਂ ਕੋਲ ਚੱਲਦੀ ਸੀ। ਆਹ ਵੱਢਣੀ ਕਣਕ ਅੱਜ ਆਹ ਵਾਲੀ। ਅੱਗੇ ਬਟਨਾਂ ਰੀਸੈਟ ਕਰਨੀ ਪੈਂਦੀ ਇਹਦੇ, ਇੱਕ ਆਹੀ ਸਿਆਪਾ ਹੈਗਾ, ਹੋਰ ਕੋਈ ਸਿਆਪਾ ਨਹੀਂ ਕਦੇ। ਕਿਸੇ ਟਾਈਮ ਆਪਣੇ ਕੋਲੇ ਵੀ ਹੁੰਦਾ ਸੀ ਸੋਨਾਲੀਕਾ, ਟਰਬੋ ਕਰਾਇਆ ਸੀ ਜੱਗੇ ਬੌਸ ਤੋਂ ਪਹਿਲੀਆਂ ਅੱਜ ਤੋਂ 3 ਸਾਲ ਪਹਿਲਾਂ 21 ਚ। ਲੋਟ ਆ ਵੀਰੇ, ਲੋਟ ਆ, ਲੋਟ ਆ। ਆ ਜ਼ਿਆਦਾ ਦੂਜਾ ਹਾਈ ਜਿਗੜਾ।
ਮੈਂ ਰਹਿ ਕੇ ਰਾ ਪਤਾ ਦੂਜੇ high ch ਕਣਕ ਖੜੀ ਦੇਖੋ। ਆ ਵੜ ਤੇ ਉਹ ਉੱਥੇ ਵੱਢਿਆਂ ਦੇ, ਆ ਵੜ ਤੇ ਕੱਪੜੇ ਵੱਢਿਆਂ ਦੇ ਆਪਾਂ। ਤੇ ਹੁਣ ਚੱਲਦੇ ਆਪਾਂ ਦੂਜਾ ਚ ਦੂਜੇ ਖੇਤ ਉਧਰਲੇ ਪਾਸੇ। ਕਿਉਂ fourmen, ਓਕੇ ਹੁਣ ਦਾ? ਓਕੇ। ਆ ਤਾਂ ਧੱਕਾ ਹੁੰਦਾ, ਧੱਕਾ ਕਰ, ਧੱਕਾ ਕਰ ਤੇਰਾ ਜਿਹੜਾ।
ਮੇਰੇ ਨਾਲ ਬੜਾ ਧੱਕਾ।
ਹੋਰ ਹਾਂ। ਚਾਹ ਪੀਣ ਲੱਗਾ, ਰੋਟੀ ਰੂਟੀ ਖਾ ਲਈ ਸੀ, ਮਸ਼ੀਨ ਚੱਲੀ ਜਾਂਦੀ ਆ ਤੇ ਡਰਾਈਵਰ ਨੂੰ ਛੱਡਦਾ ਚਾਚੇ ਚ ਮੈਂ।
ਆ ਬੰਦੇ ਸਾਰਿਆਂ ਦੀ ਵੀਡੀਓ ਬਣਾਈ ਜਿਹੜੇ ਖੜੇ ਆ। ਆਹੋ ਭਰਾਵਾ।
ਇਹ ਛੱਡਦਾ, ਰੋਟੀ ਖਾਣ ਜਾ ਕੇ ਮੈਂ ਜਾਣਾਗਾ।
ਆਪਦੀ ਆਪਦੀ ਬਣਾ ਬਣਾ ਕੇ।
ਨਾ ਨਾ, ਸਾਰੇ ਪਾਤੀ ਪਹਿਲਾਂ ਮੈਂ।
ਆ ਨਿਆਰਾ, ਮੈਂ ਕਿਹਾ ਸੀਟ ਉੱਚੀ ਦਾ, ਮੈਂ ਕਿਹਾ ਲੱਤਾਂ ਇੱਥੇ ਕਰਕੇ ਮਰਜੀ ਵੇ ਆ। ਰਾਹ ਦੇਖੋ ਵੀ ਪੂਰਾ ਪੂਰੀ ਯਾਰ ਦਾ ਰਾਹ ਖਤਰੇ ਵਾਲੇ ਰਾਹ ਹੀ ਆ। ਜਾਂਦੇ ਭਲਾ ਮੈਂ ਲੈ ਕੇ ਆਇਆ, ਹੁਣ ਚਾਚਾ ਲਿਆਉਂਦਾਗਾ। ਇਹ ਚੱਕਰ ਬਣਾਉਣੇ ਪੈਂਦੇ ਨੇ। ਹੁਣ ਚੱਲਦੇ ਆ ਦੂਜੇ ਫੁੱਲ ਹਾਈ ਚ। ਸਫਾਈ ਫੁੱਲ ਆ। ਸਾਰੀ ਕਣਕ ਖੜੀ ਆ, ਨਿਆਰਾ ਆਉਂਦਾ ਜੀ ਕਣਕ ਵੱਢਣ ਦਾ ਜਮਾ ਸਵਾਦ ਆ। ਫੁੱਲ ਸਵਾਦ ਆ ਕਣਕ ਦਾ ਵੱਢਣ ਦਾ। ਆ ਖੰਭੇ ਆ ਦੋ ਤਿੰਨ, ਇੱਧਰ ਹੀ ਕਿਹੜੇ ਕਿਹੜੇ ਲਾਉਣੇ ਪੈਣਗੇ ਨਾ। ਤਿੰਨ ਗੇੜੇ ਲੱਗਣਗੇ ਨਾ ਫੇਰ। ਫੇਰ ਉੱਧਰ ਜਾ ਕੇ ਫਿਰ ਉਹ ਨਿਬੇੜਾਂਗੇ ਪਰਲਾ ਤਾਂ। ਦੋ ਤਿੰਨ ਗੇੜੇ ਖਿੱਚਦੀ ਆ ਮਾੜੀ ਛੇਤੀ ਛੇਤੀ ਬਸ। ਚੱਲ ਚੱਲ ਚੱਲ। ਉਹ ਦਿਖਾਉਣਾ fourmen ਦੇ ਕਰਤੂਤ ਇੱਕ ਕੀਤੀ ਸਾਡੇ ਵਾਲੀ ਦੀ, ਆ ਪਾਇਲਟ ਦੀ। ਰਹਿ ਲੈ ਕਿੱਧਰ ਜਾਂਦੀ ਇਹਦੀ। ਲੈ ਲੈ। ਆਹਾ।
ਬੇਇੱਜ਼ਤੀ ਕਰ ਨੂੰ ਮਿੰਟ ਲਾਉਂਦਾ।
ਬੇਇੱਜ਼ਤੀ ਕਰ, ਮੈਂ ਸਹੀ ਗੱਲ ਆ ਤੇਰਾ, ਇੰਨੇ ਜਾਣਾ ਦੇ ਲਾ, ਦੇ ਲਾ, ਰਹਿ ਕਿੱਧਰ ਦੀ ਇਹਦੀ। ਹੋਰ ਪਤਾ ਆਪਣੇ ਕਿੱਧਰ ਹੀ ਪਾਸੇ ਰਹਿ ਵਾਲੀ ਸਿੱਧੀ, ਆਪਣੇ ਕਿੱਧਰ ਘੇਰਾ ਤੇਰਾ। ਆ fourmen ਆ ਨਵਾਂ। ਕਿਹਦੇ ਕੰਮ ਆ fourmen? ਉਹਦੇ ਕੰਮ ਆ fourmen ਦੇ। ਆ ਦੇਖ ਲੈ। ਇਹ ਦੇ ਕੰਮ ਇਹਨਾਂ ਦੇ fourmen ਦਾ ਸਾਡੇ ਵਾਲਿਆਂ ਦੇ। ਤੇ ਆਪਾਂ ਵੜ ਤੇ ਯਾਰ, ਆਪਾਂ ਵਾ ਚੱਲਦੇ ਆ ਹੁਣ ਮਸ਼ੀਨ ਖੜਾਉਣ ਚੱਲਦੇ ਆ ਨਾ।
200 ਕਿੰਨਾ ਰਹਿ ਗਿਆ?
ਕੀ ਰਹਿ ਗਿਆ? 10 ਦਾ ਕਰਤਾ ਤਾਂ ਮੈਂ। ਚੱਕਰ ਆਜੂ, ਉਰੇ ਨਹੀਂ ਹੈਗਾ 200। ਉਹ ਸਲੋ RPM ਉਹਦੇ। ਤੇ ਆਪਾਂ ਵੀਰੇ ਅੱਜ ਹੁਣ ਬਾਈ ਕੋਲ ਟਰਾਲੀ ਹੈ ਨਹੀਂ, ਵੜ ਤੇ ਆਪਾਂ ਸਾਰੇ ਇੱਥੋਂ ਆ ਵੀ ਉਹ ਘੇਰਾ ਵਲ ਕੇ ਛੱਡਿਆ ਜਾਂਦਾ ਆਪਾਂ ਕੱਲਾ, ਬਸ ਕੱਲਾ ਆਪਾਂ। ਤੇ ਕੱਲ ਨੂੰ ਵੱਢਾਂਗੇ। ਬਾਕੀ ਓਕੇ ਰਿਪੋਰਟ ਹੁਣ ਤਾਂ ਫਿਲਹਾਲ ਤਾਂ। ਬਸ ਹੁਣ ਬਲੋਰ ਮਾਰੀ ਜਾਂਦਾ ਖਾਸ। ਮਾਰ ਕੇ ਮਾਰ, ਠੀਕ ਆ, ਇੰਜਣ ਕੋਲ।
ਰੈਡੀ ਕਰਕੇ ਖੜਾ ਦੇਣੀ ਆ ਜੀ, ਗੇਅਰ ਮਾਰਨਾ ਬਸ।
ਬਸ ਠੀਕ ਆ। ਫਿਲਟਰ ਕੱਢ ਲਿਆ? ਫਿਲਟਰ ਵਿੱਚੋਂ ਵੀ ਮਾਰਦੀ ਉਹਦੇ ਢੱਕਣ ਜੇ ਦੇ ਵਿੱਚ, ਡੱਬੇ ਦੇ।
ਬਸ ਬਾਈ ਓਏ।
ਚਲਾ ਦੀ ਨਾ। ਮਾਰ ਕੇ ਛਾਈ ਸੂਸਰ ਸਾਰੇ ਮਾਰ ਕੇ ਮਾਰ ਦੇ ਤੇ।
ਥੱਲੇ ਵੀ ਮੈਂ ਸਾਰੇ ਮਾਰ ਕੇ ਜਾਣਾ।
ਬਹੁਤ ਧੱਕਾ ਨਾ ਕਰੋ ਬਲੋਰ ਨਾਲ, ਠੀਕ ਆ? ਬੋਝ ਕੇ ਕੰਮ ਲੈ ਲਾ ਮੈਂ ਕਿਹਾ, ਆਪਣੇ ਵਾਲਾ ਹੈਗਾ, ਉਹ ਤੁਸੀਂ ਇੱਕ ਸੀਨ ਇੱਕ ਬਲੋਰ ਫੂਕ ਦਿੰਦੇ ਹੋ, ਆਖਰੀ ਜਾ ਕੇ ਮੈਂ ਨੱਪੀ ਰੱਖ ਦਿਓ ਮੈਂ ਕਿਹਾ। ਉਹ ਨਾ ਮਹਿੰਗਾ ਪਾ ਦੀ ਆਪਾਂ, ਮੁੜ ਕੇ ਵੀ ਨਾ ਬਲੋਰ ਦੇਣਾ ਆਪਾਂ ਨੂੰ, ਠੀਕ ਆ?
ਕੇ ਗਲੀਜ਼ ਲਿਆਈ, ਗਲੀਜ਼ ਕਰਨ ਗੱਡੀ 'ਚ ਧਰ ਲਈ ਚਾਹੇ।
ਚੱਕ ਲਿਆਉਂ ਗਲੀਜ਼ ਕਰਨ ਵੀ ਬੇਟਾ। ਠੀਕ ਆ, ਵੱਡਾ ਪੇਚਕਸ ਕਰੇਗਾ, ਭੁੱਲ ਗਿਆ ਘਰੇ ਮੈਂ।
ਗੱਡੀ ਲਈ ਚਾਹੇ।
ਗੱਡੀ ਤੋਂ ਬਣੂ ਮੈਂ।
ਹੋਰ ਤਾਂ ਨਹੀਂ ਕੋਈ ਲਿਆਉਣਾ ਲੂਣਾ?
ਨਾ, ਓਕੇ ਯਾਰ ਰਿਪੋਰਟ ਬਾਕੀ ਦਾ।
ਇੱਕ ਅੱਧਾ ਲੀੜੇ ਜਿਹੇ ਲਈ ਖਰਾਬ।
ਖਰਾਬ ਜਿਹੇ ਚੱਕ ਲਊਂਗਾ। ਇੱਕ ਚ ਡੋਰੀ ਲਿਆਉਣੀ ਆ, ਕਿਹੜੀ ਤੂੰ ਬੰਨ੍ਹਣੀ ਆ?
ਹਾਂ, ਇੱਕ ਡੋਰੀ ਲਈ।
ਡੋਰੀ ਮੈਂ ਫੜ ਲਿਆ, ਮੈਂ ਤਾਂ ਮਿਲ ਜੂ, ਮੈਂ ਮੈਂ ਤਾਂ ਲਊਂ, ਵੱਡੀ ਫੜ ਕੇ ਲਊਂਗਾ।
ਵੱਡੀ ਲਈ। ਦੋ ਲਈ, ਤਿੰਨ।
ਠੀਕ ਆ।
ਠੀਕ ਆ।
ਦੋ ਮੂਹਰੇ।
ਇੱਕ ਉੱਥੇ, ਇੱਕ ਇੱਥੇ, ਇੱਕ ਉੱਥੇ।
ਬਸ ਠੀਕ ਆ, ਓਕੇ ਯਾਰ ਰਿਪੋਰਟ।
ਮੂਹਰੋਂ ਲਾਹ ਤੀਆਂ ਸੀ ਕਦੇ ਬੰਨੀਆਂ ਨਹੀਂ?
ਘਰੇ ਪਈਆਂ ਉਹ ਛੋਟੀਆਂ, ਠੀਕ ਠਾਕ ਆ, ਬਾਹਲਾ ਵੱਡਾ ਨਹੀਂ, ਬਸ ਛੋਟੀਆਂ ਘਰੇ ਪਈਆਂ, ਉਹ ਲਿਆਂਦੇ ਸੀ। ਚੱਲਦਾ ਬਲੋਰ ਦਾ ਕੰਮ, ਸਫਾਈ ਸਫਾਈ ਦੇਖੋ। ਉਹ ਸੈਂਸਰ ਆ ਮਾਰਾ, ਉਧਰ ਮਾਰਾ ਉਹਤੇ ਡੈਸ਼ਬੋਰਡ ਦੇ ਤੇ। ਫਿਲਟਰ ਚੱਕ ਲਿਆ ਆਪਾਂ ਪਿਆ ਕੋਲੇ। ਕਰ ਰਹੇ ਸਾਫ ਸਫਾਈ ਆ ਮਾਰ ਕੇ। ਇੱਕ ਮਿੰਟ ਖੜੀਂ, ਮੈਂ ਫਿਲਟਰ ਲਾ ਥੱਲੇ।
ਪੰਜਾਬ ਲਗਾ ਹੈ।
ਹਾਂਜੀ। ਤੇ ਹਾਂਜੀ ਮਿੱਤਰੋ, ਅਸੀਂ ਚੱਲੇ ਹੁਣ ਘਰੇ। ਮਸ਼ੀਨ ਨੂੰ ਖੜਾ ਵੀ ਚਾਚਾ ਉੱਥੇ ਹੀ ਰਹਿ ਪਿਆ। ਫਿਲਟਰ ਫੁਲਟਰ ਲੈ, ਦਿਖਾਈ ਕਿੱਥੇ ਆ ਫਿਲਟਰ? ਆਪਾਂ ਲੈ ਕੇ ਤੜਕੇ ਆਪਾਂ ਆਵਾਂਗੇ ਸਾਜਰੇ ਇੱਥੇ। ਤੜਕੇ ਬਾਈ ਬਣ ਗਿਆ ਨਾ, ਕੱਲ੍ਹ 6:30 ਨੂੰ ਘਰੇ ਆਈ ਸੀ ਆਪਣੇ। ਆਪਾਂ ਅੱਧੇ ਘੰਟੇ 7 ਵਜੇ ਆਪਾਂ ਆਈਏ। ਤੇ ਯਾਰ ਪੈਟਰੋਲ ਵੀ ਸਿਰੇ ਲੱਗਿਆ, ਪੈਟਰੋਲ ਵੀ ਰਾਹ ਚ ਪਾਉਣਾ ਪੰਪ ਤੇ ਇੱਕ, ਜੇ ਪਹੁੰਚਦਾ ਕਿ ਨਹੀਂ ਤੇ ਬਾਕੀ ਬੰਦੇ ਰੋੜ ਕੇ ਲੈ ਜਾਵਾਂਗੇ, ਹੋਰ ਕੀ ਆ ਫਿਰ। ਨੇੜੇ ਹੀ ਉੱਧਰ। ਤੇ ਚੱਲਦੇ ਹਾਂ ਹੁਣ ਘਰੇ। ਸਾਫ ਫਿਰ ਹੁਣ ਫਿਲਟਰ ਨੂੰ ਸਾਫ ਕਰਕੇ ਫਿਰ ਮੈਂ ਆਕਾਸ਼ ਨੂੰ ਛੱਡ ਆਊਂ ਘਰੇ ਮੈਂ। ਤੜਕੇ ਫੇਰ ਸਾਜਰੇ 6:30 ਉੱਠ ਕੇ, 6:30 ਉੱਠ ਕੇ, 6:30 ਨੂੰ ਉੱਥੇ ਆ ਜਾਣਾ 7 ਵਜੇ ਤੱਕ। ਤੇ ਗੱਲ ਹਾਂ ਸੱਚ ਵੀਰੇ ਦੱਸਣੀ ਗੱਲ ਭੁੱਲ ਗਿਆ, ਮਸ਼ੀਨ 'ਚ ਵੀਰੇ ਦੂਜੇ ਫੁੱਲ ਹਾਈ ਚੱਲਦੇ, ਦੂਜੇ ਫੁੱਲ ਹਾਈ ਚ ਅੱਜ ਐਂਡ ਤੇ। ਛੱਡਦਾ ਤੂੰ ਬਾਹਰ ਹੀ ਜਮਾ ਕਿੱਟ ਚੱਕ ਲਿਆ। ਤੇ ਘਰੇ ਪਹੁੰਚ ਗਿਆ ਸੀ ਮੈਂ, ਤੇ ਮਾੜਾ ਕੈਮਰਾ ਸਾਫ ਕਰ ਲਈਏ। ਤੇ ਯਾਰ ਕੱਲ੍ਹ ਨੂੰ ਰਾਤ ਲਾਇਆ ਗਿਆ ਨਾ, ਐ ਨਹੀਂ ਗੱਲ ਬਣਨੀ, ਟਾਈਮ ਨਾਲ ਭੱਜੇ ਆਉਣੇ ਸੀ ਵੀ ਉੱਥੇ ਬਾਈ ਘੰਟਾ ਚ ਟਰਾਲੀ ਹੈ ਨਹੀਂ ਸੀ, ਨਹੀਂ ਵੱਢਣੇ ਸੀ। ਉਹ ਘੇਰਾ ਕਿਹੜਾ ਬਗਲਿਆ ਸੀ ਜੋ 5 ਕਿੱਲਿਆਂ ਦਾ ਉਹ ਹੈਗਾ ਸੀ, 5 ਕਿੱਲੇ ਸੀ ਉਹ ਘੇਰਾ ਬਗਲਿਆ ਹੋਇਆ, ਤੇ ਉਹ ਟਰਾਲੀ ਭਰ ਗਈ ਸੀ ਇੱਕ। ਫਿਰ ਕੱਲ੍ਹ ਨੂੰ ਲਾਵਾਂਗੇ ਰਾਤ ਨੂੰ 10-11 ਵਜੇ ਆਵਾਂਗੇ। ਤੇ ਗਰਦ ਦੇਖੋ ਅੱਜ ਨਿਕਲਦੀ। ਤੜਕੇ ਜਾ ਰੱਖੀ, ਠੀਕ ਆ, ਉਹ ਸਮਾਨ ਲੈ ਕੇ ਆਣਾ ਇੱਕ ਗਰੀਸ ਗਨ, ਇੱਕ ਵੱਡਾ ਪੇਚਕਸ ਲੈ ਕੇ ਆਣਾਗਾ। ਕੱਢ ਦੇ, ਕੱਢ ਦੇ, ਕਿੰਨੀ ਗਰਦ ਮਾਰ ਨਿਕਲਦੇ ਚੋਂ ਮਾਰ ਕੇ।
ਪਹਿਲਾਂ ਵਿੱਚ ਦੀ ਮਾਰ ਪੁੱਤ ਉਹਦੇ ਵਿੱਚ।
ਉਹ ਦੇ ਕਿਉਂ?
ਪਹਿਲਾਂ ਫੋਨ ਕਰ ਦੇ, ਮੈਂ ਭਰ ਕੇ ਰੱਖਣੀ। ਖੜ ਜਾ ਫਿਰ।
ਆਹ ਧਰ ਲਿਆ ਸਮਾਨ। ਹਾਂਜੀ ਮਿੱਤਰੋ, ਓਕੇ ਨਾ ਰਿਪੋਰਟ, ਸਮਾਨ ਆਹ ਧਰ ਲਿਆ ਆਪਾਂ, ਗਰੀਸ ਗਨ ਡੱਬਾ ਅਸੀਂ ਲੈ ਜਾਣਾ ਬਣਿਆ ਬਣਾਇਆ, ਤੇ ਵੱਡਾ ਪੇਚਕਸ ਆਹ ਪਿਆਗਾ, ਤੇ ਮੁਗਲਾ ਵਾਲਾ ਆ ਪਿਆ ਗੇਲਣਾ।
ਮੁਗਲੈਲ ਵੀ ਚਾਹੀਦਾ ਤੇ ਪਿੱਛੇ ਉਹ ਹੈਗਾ ਸੀ, ਹੈਗਾ ਗਾ, ਹੈਗਾ ਕਿੰਨਾ ਕੁ ਦੇਖੇ ਬਹੁਤ ਆ ਮੁਗਲੈਲ ਆਪਾਂ ਲੈ ਜਾਣਾ, ਪਾ ਕੇ ਲੈ ਜਾਣਾ ਉੱਥੇ ਕੁੱਪੀ ਦਾ ਹੈਗਾ ਕੋਈ, ਠੀਕ ਆ। ਤੇ ਓਕੇ ਮਿੱਤਰੋ, ਫਿਰ ਮਿਲਦਾ ਕੱਲ੍ਹ ਨੈਕਸਟ ਬਲੌਗ ਦੇ ਵਿੱਚ। ਅੱਜ ਯਾਰ ਬਲੌਗ ਮੇਰੇ ਲਈ ਛੋਟਾ ਹੀ ਹੋਊਗਾ ਫਿਰ ਨਾ, 8 ਜਾਂ 9 ਮਿੰਟ ਦਾ ਬਣਿਆ ਹੋਊਗਾ, ਤੇ ਉਹਦੇ ਲਈ ਮੈਂ ਮਾਫੀ ਚਾਹੁੰਦਾ ਗਾ ਕਿਉਂਕਿ ਅੱਜ ਥੋੜ੍ਹਾ ਖਿੱਚਣਾ ਕੰਮ ਸੀ ਨਾ ਥੋੜ੍ਹਾ ਗਾ, ਤੇ ਉਹ ਨਾਲ ਕਰਾਇਆ ਗਾ। ਤੇ ਓਕੇ ਮਿੱਤਰੋ, ਫਿਰ ਮਿਲਦਾ ਕੱਲ੍ਹ ਨੈਕਸਟ ਬਲੌਗ ਦੇ ਵਿੱਚ। ਹੋਰ ਡੇਲੀ ਆਪਾਂ ਅਪਡੇਟ ਦਿੰਦੇ ਰਵਾਂਗੇ, ਠੀਕ ਆ। ਤੇ ਓਕੇ ਮਿੱਤਰੋ, ਫਿਰ ਬਾਏ।